ਹਾਂ, ਮੇਰੀ ਤਾਂ ਗਾਂ ਸੀਗੀ, ਉਹ ਤਾਂ ਵਿਚਾਰੀ ਚਲੀ ਗਈ। ਬਹੁਤ ਇਲਾਜ ਕਰਾਇਆ ਪਰ ਨਹੀਂ ਬਚੀ ਨਹੀਂ। ਭੁੱਲਦੀ ਨਹੀਂ ਮੈਂ ਤਾਂ, ਜਦੋਂ ਦੇਖਦੀ ਐਂ ਝੱਕ ਲੱਗਦੀ ਵੀ ਝਾਕੀ ਜਾਂਦੀ ਇੱਧਰ ਨੂੰ।
ਕਿੰਨੇ ਸੂਟ ਦਿੱਤੇ ਆ ਹੁਣ?
ਪੰਜ।
ਇਕੱਠੇ ਹੀ ਪੰਜ?
ਕੋਈ ਬਰੀਕੀ ਕੰਮ ਤਾਂ ਨਹੀਂ ਹੁੰਦਾ ਜ਼ਿਆਦਾ ਆਪਣਾ ਲਿਖਣਾ ਪੜ੍ਹਨਾ ਕੁਛ?
ਨਹੀਂ ਨਹੀਂ ਨਹੀਂ, ਮੈਂ ਤਾਂ ਜਮਾਨ ਪੜ੍ਹ।
ਕੀ ਐ ਚ?
ਚੁੰਨੀਆਂ ਫੜ ਹਾਏ।
ਕਾਹਦੀਆਂ?
ਮੇਰੇ ਕੜਲ ਚੜ ਗਈ।
ਲੋ ਚਲੋ ਜੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਨ ਲੱਗੇ ਆ ਬਾਹਰਲੇ ਘਰ ਦੀ ਸਫਾਈ। ਜਿਹੜੀ ਆਪਣੀ ਗਾਂ ਸੀ, ਉਹਨੂੰ ਮੂੰਹ ਖੋਰ ਦੀ ਜਿਹੜੀ ਬਿਮਾਰੀ ਚੱਲ ਰਹੀ ਹੈ, ਉਹ ਲੱਗ ਗਈ ਸੀਗੀ ਵਿਚਾਰੀ ਨੂੰ, ਇਸੇ ਕਰਕੇ ਉਹ ਪੂਰੀ ਹੋ ਗਈ। ਇਲਾਜ ਕਰਨੀ ਉਹ ਤਾਂ ਕੋਈ ਵਿਚਾਰੀ ਦੇ ਕਸਰ ਨਹੀਂ ਛੱਡੀ ਤੇ ਪਰ ਚਲੋ ਜਿੰਨੀ ਉਹਦੀ ਲਿਖੀ ਵੀ ਸੀ। ਤੇ ਜਿਹੜਾ ਅਸੀਂ ਆ ਰੱਖਿਆ ਸੀਗਾ, ਜਿਹੜੇ ਮੰਨ ਕੇ ਚਲੋ ਪੱਠੇ ਨਹੀਂ ਖਾਂਦੀ ਸੀ, ਉਹ ਬਚ ਜਾਂਦੇ ਸੀ, ਇੱਧਰ ਆ ਕੰਧ ਨਾਲ ਲਾ ਦਿੰਦੇ ਹੁੰਦੇ ਸੀਗੇ ਵੀ ਗਰਮੀਆਂ 'ਚ ਧੂੰਆਂ ਕਰਿਆ ਕਰਾਂਗੇ, ਚਲੋ ਇਹਦੇ ਮੱਛਰ ਨਾਲ ਲੜਿਆ ਕਰੂ ਵਿਚਾਰੀ ਦੇ। ਪਰ ਕੱਲ੍ਹ ਆਪਾਂ ਇਹਨਾਂ ਨੂੰ ਵੀ ਫਿਰ ਅੱਗ ਲਾਈ ਤੇ ਅੱਜ ਕਰਾਂਗੇ ਹੁਣ ਸਫਾਈ, ਧੋਵਾਂਗੇ ਸਾਰਾ ਵਿਹੜਾ। ਕਹਿੰਦੇ ਹੁੰਦੇ ਆ ਵੀ ਪਸ਼ੂ ਨਾਲ ਚਲੋ ਰੌਣਕ ਹੁੰਦੀ ਹੈ ਹਨਾ। ਉਹ ਵਿਚਾਰੀ ਦੇ ਪੱਠੇ ਪੁੱਠੇ ਉਵੇਂ ਹੀ ਰਹਿ ਗਏ ਪਏ ਪਵਾਏ। ਲਓ ਜੀ, ਕਰਤੀਆਂ ਸਾਰੀਆਂ ਸਫਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰੋ ਤੇ ਭੈਣੋ, ਜਿਨ੍ਹਾਂ ਦੇ ਡੰਗਰ ਬਚੇ ਵੇ ਆ, ਉਹਨਾਂ ਨੂੰ ਬਚਾ ਲਓ, ਕਲੀਆਂ ਬਾਰਾਂ ਦੇ ਵਿੱਚ ਕਲੀ ਪਾ ਲਓ। ਹਾਂ, ਮੇਰੀ ਤਾਂ ਗਾਂ ਸੀਗੀ, ਉਹ ਤਾਂ ਵਿਚਾਰੀ ਚਲੀ ਗਈ। ਬਹੁਤ ਕੋਸ਼ਿਸ਼ ਕੀਤੀ, ਬਹੁਤ ਇਲਾਜ ਕਰਾਇਆ ਪਰ ਨਹੀਂ ਬਚੀ ਨਹੀਂ।
ਸੋ ਜਿਨ੍ਹਾਂ ਦੇ ਜਿਵੇਂ ਆ ਮੂੰਹ ਖੋਰ ਦੀ ਹੁਣ ਬਿਮਾਰੀ ਚੱਲੀ ਵੀ ਆ, ਸਾਡੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪੋ ਆਪਣੇ ਡੰਗਰਾਂ ਦਾ ਧਿਆਨ ਰੱਖੋ।
ਬਚੀ ਨਹੀਂ। ਮੈਂ ਰੱਖੋ।
ਆਪਣੇ ਆ ਜਿਨ੍ਹਾਂ ਦੇ ਪਸ਼ੂ ਰੱਖੇ ਵੇ ਆ, ਉਹ ਆਪਣੇ ਦਰਵਾਜ਼ਿਆਂ ਦੇ ਵਿੱਚ, ਗੇਟਾਂ ਦੇ ਵਿੱਚ ਕਲੀ ਆਉਂਦੀ ਜਿਹੜੀ ਚਿੱਟੇ ਰੰਗ ਦੀ, ਉਹ ਜ਼ਰੂਰ ਪਾਓ, ਕਿਉਂਕਿ ਇਹ ਜਿਹੜਾ ਵਾਇਰਸ ਆ, ਇਹ ਪੈਰਾਂ ਦੇ ਨਾਲ ਹੀ ਜਾਂਦਾ ਪਸ਼ੂਆਂ ਦੇ ਅੰਦਰ।
ਨਾਲ ਹੀ ਆਉਂਦਾ ਮੈਂ।
ਜਿਵੇਂ
ਇਹ ਜਰਾਸੀਮ ਦੇ ਨਾਲ ਹੀ ਆਉਂਦੇ ਆ ਪਸ਼ੂ।
ਹੂੰ
ਜੇ ਹੁਣ ਆਪਾਂ ਘਰੇ ਪਸ਼ੂ ਬਿਮਾਰ ਆ, ਉਸ ਘਰੋਂ ਆਪਾਂ ਨਿਕਲ ਕੇ ਪਸ਼ੂਆਂ 'ਚ ਜਾ ਵੜਨਾ, ਉਹਦੀ ਹੋ ਜਾਂਦਾ ਉਹ।
ਹੂੰ ਸਹੀ ਗੱਲ ਆ।
ਉਹਦੀ ਹੋ ਜਾਂਦਾ ਉਹ।
ਤੇ ਬਾਕੀ ਸਾਡੇ ਪਿੰਡ ਤਾਂ ਇਹ ਬਿਮਾਰੀ ਬਾਹਲੀ ਚੱਲੀ ਵੀ ਆ, ਆਪਣੇ ਨੇੜੇ ਤੇੜੇ ਬਹੁਤ ਜਾਣੀ ਕਿ ਪਸ਼ੂ ਮਰ ਗਏ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਘਰ, ਬਹੁਤ ਪਸ਼ੂ ਪੂਰੇ ਹੋ ਗਏ ਲੋਕਾਂ ਦੇ, ਬਹੁਤ ਮਈਆਂ ਗਾਈਆਂ ਬਹੁਤ।
ਹੂੰ ਆਪਣੀ ਯਾਨੀ ਕਿ ਜਿਹੜੀ ਗਾਂ ਸੀ, ਉਹ ਵੀ ਪੂਰੀ ਹੋ ਗਈ।
ਹਾਂ।
ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਇੱਕੋ ਅਪੀਲ ਕਰਦੇ ਹਾਂ ਵੀ ਆਪੋ ਆਪਣੇ ਡੰਗਰਾਂ ਦਾ ਬਚਾਅ ਕਰੋ ਸਾਰੇ ਜਾਣੇ।
ਕਲੀ ਪਾਓ।
ਤੇ ਬਾਕੀ ਜਿਹੜੇ
ਪੈਰਾਂ ਦੇ ਵਿੱਚ ਉਹਦੇ ਧੁੱਦਲ ਪਾਓ।
ਪੈਰਾਂ ਦੇ ਵਿੱਚ ਜਿਨ੍ਹਾਂ ਨੂੰ ਹੋਇਆ ਵਿਆ, ਜਿਨ੍ਹਾਂ ਦੇ ਉਹ ਪੈਰਾਂ ਦੇ ਵਿੱਚ ਜਿਹੜੀ ਸਵਾਹ ਦੀ ਧੁੱਦਲ ਹੁੰਦੀ ਆ, ਉਹ ਸਿੱਟੋ ਉਹਨਾਂ ਦੇ ਉੱਤੇ, ਖੜਾਓ ਪਸ਼ੂਆਂ ਨੂੰ।
ਹਾਂ, ਉਹ ਪਾਓ। ਹੂੰ।
ਤੇ ਬਾਕੀ ਟੀਕੇ ਟੂਕੇ ਜਿਹੜੇ ਮੂੰਹ ਖੋਰ ਦੇ ਆਪਣੇ ਡਾਕਟਰ ਪਿੰਡੋਂ ਪਿੰਡੀ ਲਾਉਣ ਆਉਂਦੇ ਹੁੰਦੇ ਆ, ਉਹ ਜ਼ਰੂਰ ਲਵਾਇਆ ਕਰੋ। ਆਪਾਂ ਕਈ ਵਾਰੀ ਘੋਲ ਕਰ ਜਾਂਦੇ ਆ, ਉਹ ਘੋਲ ਐਂ ਕਰ ਜਾਂਦੇ ਆ, ਜਦੋਂ ਉਹ ਡਾਕਟਰ ਟੀਕਾ ਲਾਉਣ ਆਉਂਦਾ, ਆਪਾਂ ਨੂੰ ਐਂ ਹੁੰਦਾ ਵੀ ਆਪਣਾ ਪਸ਼ੂ ਦੁੱਧ ਘੱਟ।
ਦੁੱਧ ਸੁੱਕ ਜੂ, ਦੁੱਧ ਸੁੱਕ ਜੂ।
ਹਾਂ, ਉਹ ਦੁੱਧ 2-4 ਦਿਨ ਹੁੰਦਾ ਵਾ, ਕਿਉਂਕਿ ਜਿਹੜਾ ਉਹ ਟੀਕਾ ਹੁੰਦਾ ਥੋੜ੍ਹਾ ਤਾਕਤ ਵਾਲਾ ਹੁੰਦਾ ਵਾ।
ਹਾਂ।
ਤੇ ਇਸ ਲਈ ਉਹ ਦੁੱਧ ਪਸ਼ੂ 2-4 ਦਿਨ ਘਟਦਾ, ਉਸ ਤੋਂ ਬਾਅਦ ਫੇਰ ਦੁੱਧ ਕਰਿਆ ਹੁੰਦਾ, ਪਰ ਆਪਾਂ ਡਰਦੇ ਮਾਰੇ ਲਵਾਉਂਦੇ ਨਹੀਂਗੇ।
ਲਵਾਉਂਦੇ ਨਹੀਂ, ਲਵਾਉਂਦੇ ਨਹੀਂ, ਹਾਂ, ਲਵਾਉਂਦੇ ਨਹੀਂ।
ਉਹ ਲਵਾਉਣੇ ਚਾਹੀਦੇ ਆ ਪਸ਼ੂਆਂ ਦੇ ਮੂੰਹ ਖੋਰ ਦੇ ਜਿਹੜੇ ਟੀਕੇ ਡਾਕਟਰ ਲਾਉਂਦੇ ਆ, ਘਰ ਘਰ ਆਉਂਦੇ ਆ ਉਹ ਤਾਂ ਲਾਉਣ ਵਿਚਾਰੇ, ਆਪਾਂ ਹੀ ਘੋਲ ਕਰ ਜੰਨੇ ਆ।
ਹਾਂ, ਆਉਂਦੇ ਆ। ਆਪਾਂ ਲਵਾਉਂਦੇ ਨਹੀਂ।
ਹੂੰ,
ਬੁੜੀਆਂ ਕਹਿੰਦੀਆਂ ਦੁੱਧ ਘੱਟ ਜਾਊਗਾ। ਨਹੀਂ ਭਾਈ, ਅਸੀਂ ਨਹੀਂ ਲਵਾਉਣਾ।
ਸਹੀ ਗੱਲ। ਹੂੰ, ਸਾਰੇ ਹੀ ਆ, ਆਪਾਂ ਤਾਂ ਆਪ ਨਹੀਂ ਲਵਾਉਂਦੇ ਸੀਗੇ, ਫਿਰ ਜਦੋਂ ਹੁੰਦਾ ਉਦੋਂ ਪਤਾ ਲੱਗਦਾ।
ਲਵਾਇਆ ਸੀ। ਹੁਣ ਪਰਸੋਂ ਚੌਥੇ ਆਇਆ ਸੀ ਡਾਕਟਰ, ਜਦੋਂ ਉਹਨੂੰ ਮੈਂ ਕਿਹਾ ਬਿਮਾਰ ਆ, ਉਹ ਕਹਿੰਦਾ ਹੁਣ ਤਾਂ ਆਂਟੀ ਲੱਗਣਾ ਹੀ ਨਹੀਂ।
ਹਾਂ, ਨਹੀਂ ਉਦੋਂ ਤਾਂ ਫਿਰ ਬਿਮਾਰ ਸੀ ਨਾ। ਇਹ ਮੂੰਹ ਖੋਰ ਦੇ ਲੱਛਣ ਆਏ ਆਉਂਦੇ ਆ, ਜਿਵੇਂ ਇੱਕ ਨਾ ਪਹਿਲਾਂ ਇਹ ਝੱਗ ਸਿੱਟਣ ਲੱਗ ਜਾਂਦੇ ਪਸ਼ੂ ਬਹੁਤ, ਮੂੰਹ ਦੇ ਵਿੱਚ ਛਾਲੇ ਹੁੰਦੇ ਬਹੁਤ, ਉਹਦੇ ਵਿਚਾਰੀ ਦੇ ਬਹੁਤ ਦਵਾਈ ਦਵੂਈ ਦਵਾਈ ਕਰਨੀ ਉਹਦਾ ਕੋਈ ਕਸਰ ਨਹੀਂ ਛੱਡੀ।
ਅਸੀਂ ਤਾਂ ਬਹੁਤ ਛੱਡੀ ਨਹੀਂ ਅਸੀਂ ਤਾਂ।
ਤੇ ਬਾਕੀ ਚਲੋ ਉਹਦੀ ਜਿੰਨੀ ਕੁ ਲਿਖੀ ਸੀ ਉਹ ਵਿਚਾਰੀ ਭੋਗ ਗਈ ਆ ਨੂੰ ਹੱਥ ਬੰਨ੍ਹ ਕੇ।
ਬਾਹਲਾ ਜੇ ਕਿਸੇ ਦੇ ਡੰਗਰ ਹੈ ਵੀ ਆ, ਹਲਦੀ ਤੇ ਦੇਸੀ ਘਿਓ ਮਿਲਾ ਕੇ ਉਹਦੇ ਮੂੰਹ ਦੇ ਵਿੱਚ ਲਾਓ।
ਹੂੰ ਹੂੰ ਉਹਦੇ ਮੂੰਹ 'ਚ ਲਾਓ।
ਜੇ ਕਿਸੇ ਦੇ ਕਰਮ ਤੇਜ਼ ਆ ਡੰਗਰ ਦੇ, ਬਚ ਜਾਂਦਾ।
ਹੂੰ, ਤਾਂ ਉਹ ਬਾਜੂ।
ਤਾਂ ਬਹੁਤ ਇਲਾਜ ਕਰਾਇਆ, ਬਹੁਤ ਇਲਾਜ ਕਰਾਇਆ, ਸਾਡੀ ਨਹੀਂ ਬਚੀ।
ਚਲੋ ਚਲੋ ਠੀਕ ਆ ਜੀ। ਸੋ ਆਪੋ ਆਪਣੇ ਡੰਗਰਾਂ ਦਾ ਬਚਾਅ ਕਰੋ ਤੁਸੀਂ।
ਚਲੋ,
ਇੱਕ ਗੱਲ ਹੋਰ ਆ, ਜਿਵੇਂ ਬਾਹਰਲੇ ਘਰੇ ਹੋਰ ਪਾਉਣ ਨੂੰ ਚੱਪਲਾਂ ਜਾਂ ਬੂਟ ਰੱਖੋ, ਅੰਦਰਲੇ ਘਰ ਨੂੰ ਹੋਰ ਰੱਖੋ, ਕਿਉਂਕਿ ਜਦੋਂ ਆਪਾਂ ਉਹੀ ਪਾ ਪਾ ਕੇ ਜਾਂਦੇ ਆ ਉਹਦੇ ਨਾਲ ਵੀ ਕੰਮ।
ਉਹ ਜਰਾਸੀਮ ਜਾਂਦੇ ਆ ਨਾਲ।
ਹੂੰ, ਸੋ ਧਿਆਨ ਰੱਖੋ ਆਪੋ ਆਪਣੇ ਡੰਗਰਾਂ ਦਾ।
ਪਸ਼ੂ ਬੰਦਾ ਹੀ ਹੁੰਦਾ, ਬੰਦੇ ਬਰਾਬਰ ਹੀ ਹੁੰਦਾ ਪਸ਼ੂ। ਪਿਆਰ ਜਦੋਂ ਕਰਨਾ ਬੰਦੇ ਨਾਲ ਬਰਾਬਰ ਹੀ ਹੁੰਦਾ ਪਸ਼ੂ। ਕੁੱਤਾ ਹੋਇਆ, ਬੰਦਾ ਹੋਇਆ, ਪਸ਼ੂ ਹੋਇਆ,
ਦਿਓ ਪ੍ਰੇਮ ਪੈ ਜਾਂਦਾ ਬੰਦੇ ਦਾ।
ਬਾਹਲਾ ਪੈਂਦਾ। ਭੁੱਲਦੀ ਨਹੀਂ ਮੈਂ ਤਾਂ, ਜਦੋਂ ਦੇਖਦੀ ਐਂ ਝਾਕ ਲੱਗਦੀ ਵੀ ਝਾਕੀ ਜਾਂਦੀ ਇੱਧਰ ਨੂੰ, ਵੀ ਰਸੋਈ ਵੱਲ ਨੂੰ ਝਾਕੀ ਜਾਂਦੀ ਮੇਰੇ ਵੱਲ ਨੂੰ।
ਹੂੰ,
ਮੈਨੂੰ ਤਾਂ ਹੀ ਭੁਲੇਖਾ ਪਈ ਜਾਂਦਾ। ਕਿੱਥੇ ਕਹਿਣਾ ਚੱਲ ਧਾਰ ਚੋ ਲਿਆਈਏ, ਚੱਲ ਪੱਠੇ ਪਾ ਲਈਏ, ਬਸ ਨਹੀਂ ਕਿਸੇ ਦੇ ਵੀ ਇਹ।
ਇੰਨੀ ਕੀ ਸੀ ਉਹਦੀ ਵਿਚਾਰੀ ਦੀ ਲਿਖ।
ਬਸ ਉਹਨੇ ਇੰਨਾ ਹੀ ਦੇਣਾ ਸੀ ਆਪਾਂ ਨੂੰ, ਆਪਦਾ ਪੂਰਾ ਕਰ ਗਈ, ਹਿਸਾਬ ਕਿਤਾਬ ਕਰਕੇ ਚਲੀ ਗਈ।
ਹੂੰ,
ਇੱਕ ਉਹਨਾਂ ਦੀ ਮਰ ਗਈ ਪਰਸੋਂ ਦਾ, ਇਹਨਾਂ ਦੀ ਜਿੰਦਰ ਕੀ ਵੀ ਗਾਂ ਮਰ ਗਈ।
ਕਿਹਦੀ?
ਇਹਨਾਂ ਬੂਟੇ ਕੀ ਲਾਲੇ ਕੇ ਦੀ।
ਅੱਛਾ।
ਇੱਕ ਮਰ ਗਈ ਬਸ।
ਬਿਮਾਰੀ ਪਈ ਵਾਲੀ ਹੋਈ ਵੀ ਆ, ਆਪਣੇ ਪਿੰਡ ਵਾਲੀ ਆ ਇਹ, ਆਪਣੇ ਪਿੰਡ ਹੀ ਆ ਬਿਮਾਰੀ।
ਹੂੰ ਹੂੰ ਬਹੁਤ ਜ਼ਿਆਦਾ ਆਪਣੇ ਤਾਂ।
ਹੋਰ
ਹੂੰ ਕੀ ਕਰ,
ਟੈਂਪੂ ਟੂੰਪੂ ਤਾਂ ਨਹੀਂ ਆਉਂਦੀ ਹੁਣ?
ਮੈਂ ਨਹੀਂ ਜਾਂਦੀ ਟੈਂਪੂ ਤੇ।
ਹੂੰ, ਕਰਨ ਕੀ ਆਣਾ ਅੱਜ ਸ਼ਹਿਰ? ਰੋਜ਼
ਕੱਪੜੇ ਫੜ ਕੇ ਲਿਆਉਣੇ ਆ।
ਰੋਜ਼ ਹੀ ਸ਼ਹਿਰ, ਰੋਜ਼ ਹੀ।
ਵੇ ਮੈਂ ਅੱਜ ਕਿਹਾ ਤਾਂ 12 ਵਰੇ ਮਗਰੋਂ ਤੇ ਰੋਜ਼ ਸ਼ਹਿਰ ਕਹਿ ਦਿੰਦੇ, ਰੋਜ਼ ਤੂੰ ਫਿਰਦਾ ਰਹਿੰਦਾ, ਤੇਰਾ ਪਿਓ ਫਿਰਦਾ ਰਹਿੰਦਾ।
ਹੂੰ,
ਮੈਨੂੰ ਘਰੇ ਹੀ ਕਹਿੰਦੇ ਬਸ ਸੁੱਤੀ ਰਿਹਾ ਕਰ ਘਰੇ ਹੀ, ਨਾ ਬਾਹਰ ਪੈਰ ਨਾ ਪੱਟੀ।
ਹੂੰ। ਮੈਂ ਕੱਲ ਕਦਾ ਕਿੱਥੇ ਗਿਆ?
ਕੌਣ?
ਮੈਂ ਘਰੇ ਰਿਹਾ।
ਕਦੋਂ ਤੂੰ ਗੇੜਾ ਤਾਂ ਦੇ ਕੇ ਤਾਂ ਆਇਆ ਚਰਾ
ਕੱਲ। ਉਹ ਯਾਰ ਇਹ ਕੋਈ ਵੇਖ ਜਾਣ ਆਉਣਾ।
ਹੁਣ ਤਾਂ ਹੋਰ ਜਾਣਾ ਨਹੀਂ ਆ। ਮੈਂ ਕਦੇ ਉੱਥੇ ਨੀ ਨਿਕਲ ਕੇ ਦੇਖਿਆ। ਮੈਨੂੰ ਤਾਂ ਕਹਿੰਦੇ ਵੀ ਘਰੇ ਹੀ ਬਿੱਲੀ ਘਰ ਦੀ ਬਿੱਲੀ ਘਰੇ ਹੀ ਮਿਆਉ ਮਿਆਉ ਅੰਦਰ ਹੀ ਕਰੀ ਜਾਇਆ ਕਰ।
ਮੈਂ ਕਿਉਂ ਕੱਲ ਬੱਚਾ ਉੱਥੇ ਚਰਨੋਂ ਕੋਲ ਬੈਠੀ ਤਾਂ ਆਈ ਆ।
ਹੂੰ ਹਾਂ, ਮੈਂ ਤਾਂ ਭਾਂਡੇ ਫੜਨ ਗਈ ਸੀ ਉਹਨਾਂ ਦੇ ਘਰੋਂ।
ਵੇਖਿਆ ਬਹਾਨਾ ਭਾਂਡਿਆਂ ਦਾ।
ਹੋਰ ਮੈਨੂੰ ਤਾਂ ਕਹਿੰਦੇ ਹੀ ਨਹੀਂ ਵੀ ਬਾਹਰ ਨਿਕਲ ਜਮਾਂ ਹੀ।
ਉਹ ਬਾਹਰ ਬੜਾ ਗਰਮੀ ਆ।
ਗਰਮੀ ਆ, ਹੁਣੇ ਗਰਮੀ ਆ ਗਈ, ਜੇਠ ਹਾੜ ਆ ਗਿਆ ਹੈ ਤੇ ਜੇ ਕਹਿੰਦਾ ਵਿਸਾਖ ਸਵੇਰੇ ਚੜ੍ਹਨਾ।
ਲੈ ਦੱਸ ਦਿਮਾਗ ਆ। ਉਹ ਗਰਮੀ ਆ, ਗਰਮੀ ਭਾਈ।
ਆਹ ਗਰਮੀ ਆ।
ਕਾਹਦੀ ਗਰਮੀ ਆ? ਜਿਹੜੇ ਕੰਮ ਧੰਦੇ ਕਰਨੇ ਆ ਉਹਨਾਂ ਨੂੰ ਗਰਮੀ ਕਾਹਦੀ ਆ? ਉਹ ਵਿਹਲਿਆਂ ਨੂੰ ਆ, ਤੇਰੇ ਵਰਗਿਆਂ ਨੂੰ, ਜਿਹੜਿਆਂ ਨੂੰ ਵਿਹਲੇ ਪਏ ਆ, ਉਹਨਾਂ ਨੂੰ ਗਰਮੀ ਆ ਵੱਧ।
ਲੈ।
ਵਿਹਲੜਾਂ ਨੂੰ ਗਰਮੀ ਆ।
ਉਹ ਮੇਰੀ ਕਾਰ ਦੇ ਵਿੱਚ ਏਸੀ ਲੱਗਿਆ, ਗਰਮੀ ਕਾਹਦੀ ਆ?
ਹਾਂ, ਸੱਚ ਇਹਦਾ ਕਰਾਉਣੀ ਹੋਊਗੀ ਸਰਵਿਸ ਹੈ ਏਸੀ ਦੀ।
ਕਾਹਦੀ? ਨਹੀਂ, ਹਜੇ ਨਹੀਂ ਲੋੜ।
ਹੈਂ?
ਹਜੇ ਨਹੀਂ ਲੋੜ, ਆਈਂ ਛੱਡ ਲਿਆ ਕਰਿਓ।
ਅਸੀਂ ਕਿਹੜਾ ਅਸੀਂ ਬਾਹਲਾ ਚਲਾਉਣਾ, ਬੰਦ ਕੇ ਛੱਡ ਕੇ ਠੰਡਾ ਕਰ ਲਿਆ ਕਰਨਾ ਵਾ ਬਰਾਂਡਾ।
ਹੁਣ ਕਾਹਦੇ ਸੂਟ ਲੈ ਕੇ ਆਉਣੇ ਤੈਨੂੰ?
ਜਿਹੜੇ ਸਮਾਉਣੇ ਦਿੱਤੇ ਵੇ ਆ।
ਪਾਉਂਦੀ ਤਾਂ ਹੈ ਨਹੀਂ।
ਪਾਉਂਗੀ ਉਹੀ ਹੁਣ ਜੇ ਦਿੱਤੇ ਆ, ਹੁਣ ਵਿਆਹ ਦੇਖਣਾ, ਫਿਰ ਜਾਣਾ ਉੱਥੇ ਲੁਧਿਆਣੇ ਜਾਣਾ।
ਕਿੰਨੇ ਸੂਟ ਦਿੱਤੇ ਆ ਹੁਣ?
ਪੰਜ।
ਇਕੱਠੇ ਹੀ ਪੰਜ?
ਤੇ ਹੋਰ ਮੇਰਾ ਹੁਣ ਛੱਡਿਆ ਹੀ ਨਹੀਂ ਕੋਈ ਪੁਰਾਣਾ, ਤਾਂ ਜਿਹੜੇ ਪਹਿਲਾਂ ਵਾਲੇ ਸੀਗੇ ਸਾਰੇ ਇਹਨਾਂ ਨੇ ਚਕਾ ਤੇ, ਕਹਿੰਦੇ ਜੇ ਉੱਚੇ ਹੋ ਗਏ, ਲੰਡੇ ਹੋ ਗਏ, ਫਲਾਨਾ ਹੋ ਗਏ, ਸਾਰਾ ਮੇਰਾ ਸੂਟ ਹੀ ਨਹੀਂ ਕੋਈ ਛੱਡਿਆ ਇਹਨਾਂ ਨੇ ਤਾਂ।
ਨਾ। ਲੈ, ਜੇ ਅਸੀਂ ਇੱਕ ਦੋ ਲੀੜੇ ਲਿਆਈਏ ਸਾਨੂੰ ਤਾਂ ਉਦੋਂ ਹੀ ਲੱਗ ਜਾਂਦੀ ਆ ਬੋਲਣ। ਹੁਣ ਆਪ ਇਕੱਠੇ ਹੀ ਪੰਜ ਸੂਟ ਲੈ।
ਲੈਣੇ ਹੀ ਆ ਮੈਂ ਤਾਂ ਪੰਜ ਤਾਂ ਫਿਰ ਹੁਣ।
ਇੱਕ ਨਾ ਅੱਧਾ ਪੰਜ। ਡੈਡੀ ਨੂੰ ਕੀ ਦਿੱਤਾ ਲੈ ਕੇ?
ਡੈਡੀ ਨੂੰ ਵੀ ਪੰਜ ਚਾਰ, ਡੈਡੀ ਕੋਲੇ ਤਾਂ ਮੇਰੇ ਨਾਲੋਂ ਵੱਧ ਸਮਾਉਣੇ ਦਿੱਤੇ ਵੇ ਡੈਡੀ ਦੇ ਤਾਂ।
ਹੈਂ ਡੈਡੀ?
ਨਾ ਆ ਵੇਖ ਲਾ।
ਲੈ ਤਿੰਨ ਸਾਰੇ ਚ ਹੀ ਕਹਿਤਾ ਤਿੰਨ।
ਕਿਉਂ? ਹਾਂ।
ਫਿਰ ਮੇਰੀ ਇੱਕ ਪੈਂਟ ਨੂੰ ਹੀ ਬੋਲਣ ਲੱਗ ਗਏ ਨੀ ਇੰਨੀ ਜੇ ਮੈਂ ਪੈਂਟ ਲੈ।
ਤੇਰੇ ਕੋਲ ਬਾਹਲੇ ਆ ਪੈਂਟਾਂ।
ਹੂੰ, ਕਿੱਥੇ ਵਾਲੇ ਆ, ਲੀੜੇ ਹੈ ਨਹੀਂ ਮੇਰੇ ਕੋਲ ਤਾਂ।
ਲਾ ਮਾਂ ਕਿੰਨੇ ਆ ਪੈਂਟ, ਪਤਾ ਕਿੰਨੀਆਂ?
ਹੈ ਹੀ ਨਹੀਂ।
ਅੱਲਾ ਹੈ ਹੀ ਨਹੀਂ, ਹੁਣ ਤਿੰਨ ਸਮਾਈਆਂ।
ਮੇਰੀਆਂ ਤਾਂ ਤਿੰਨ ਹੀ ਦੇ ਦੀਆਂ ਤੈਨੂੰ, ਆਪਦੇ ਨਹੀਂ ਦੀਂਦੇਗੇ।
ਨਾ ਮੇਰੇ
ਆਪਦੇ ਹੁਣ ਪੰਜ ਸਮਾ ਲੈਣੇ ਆ ਅੱਜ।
ਨਾ ਪੰਜ ਦਾ ਦੇ ਕੁੜੀਆਂ ਦੇ ਕੇ ਗਈਆਂ, ਮੈਂ ਕੋਈ ਨਹੀਂ ਸਮਾਇਆ।
ਹੂੰ। ਹਾਂ।
ਇੱਕ ਉਹ ਦੂਜਾ ਦਾ ਦੇ ਕੇ ਗਿਆ ਸੀ ਨਵਜੋਤ, ਉਹ ਸਮਾਉਣਾ ਦਿੱਤਾ ਵਿਆ। ਇੱਕ ਉਹ ਜਿਹੜਾ ਦੂਜਾ ਦਿੱਤਾ ਵਿਆ ਜਿਹੜਾ ਉਹਨਾਂ ਨੇ ਭੇਜਿਆ ਸੀਗਾ।
ਨਾ ਗਿਫਟ ਹੀ ਸੂਟ ਹੀ ਵਾਲੇ ਗਿਫਟ ਚ ਆਉਂਦੇ ਆ।
ਹਾਂ ਫਿਰ ਛੂਟ ਹੀ ਆ।
ਸਾਨੂੰ ਤਾਂ ਕੋਈ ਨਹੀਂ ਆਉਂਦਾ, ਇਹ ਵੀਡੀਓ ਬਣਾਉਂਦੇ ਰਹਿ ਜਾਂਦੇ ਆ। ਹੈਂ ਡੈਡੀ?
ਬੇਬੇ।
ਉਹ ਪਤਾ ਨਹੀਂ ਡੈਡੀ ਦਾ ਲਾਂਭਾ ਹੀ ਮਿਲਦੇ ਬਸ।
ਲੈ ਲਾ ਚੱਕ ਲਾ ਲੈ ਬਸ।
ਹੂੰ।
ਇਹਦਾ ਲਾਂਭੇ ਮਿਲਦੇ ਵੀ ਬੇਬੇ ਗਾਲਾਂ ਕੱਢੀ ਦੀ ਜਾਂਦੀ ਆ ਬਾਪੂ ਨੂੰ ਤਾਂ। ਲੈ ਕੱਲ ਤਾਂ ਬੜੀਆਂ ਉਹ ਜਗਰਾਵਾਂ ਵਾਲੀਆਂ ਤਾਂ ਬਹੁਤੀਆਂ ਹੀ ਖੁਸ਼ ਹੋਈਆਂ ਬੈਠੀਆਂ, ਜਿਹੜੀਆਂ ਬੁੜੀਆਂ ਆਈਆਂ ਹੋਈਆਂ ਚਾਰ ਪੰਜ ਭੋਗ ਤੇ
ਹੂੰ।
ਕਿੱਥੇ?
ਉੱਥੇ ਜਗਰਾਵੀਂ ਉਹਨਾਂ ਦੇ।
ਹੂੰ। ਕੀ ਕਹਿੰਦੀਆਂ?
ਬਾਪੂ ਬੈਠਾ ਦੇਖ।
ਇੱਧਰ ਨੂੰ ਸਿੱਧਾ ਹੀ ਜਾਣਾ ਹੁਣ?
ਹੂੰ।
ਕਿਹੜੇ ਤਾਜਪੁਰ ਰੋਡ ਤੇ ਜਾਣਾ?
ਆਹੋ ਤਾਜਪੁਰ ਰੋਡ ਤੇ ਸਿੱਧਾ ਹੀ ਆਪਾਂ ਉਧਰ ਨੂੰ ਨਾ ਜਾਂਦੇ ਸਰਾਭੇ ਨੂੰ ਇੱਧਰ ਦੀ।
ਕਿਹੜਾ? ਕਿਹੜਾ ਡਾਕਟਰ ਆ?
ਆਹ ਹੀ ਸਾਹਮਣਾ ਹੋਊਗਾ।
ਕਿਹੜਾ ਨਾਂ ਕੀ ਆ ਡਾਕਟਰ ਦਾ?
ਉਹਦਾ ਸਿਲੰਡਰ।
ਸੁਰਿੰਦਰ ਡਾਕਟਰ।
ਹੂੰ।
ਇੱਕ ਤਾਂ ਉਹਦੇ ਅੱਖਾਂ ਜੀਆਂ ਮਾਈਆਂ ਵਾ।
ਆਹੋ ਉਹੀ।
ਹੈ?
ਆਹੋ।
ਉਹਦੇ ਅੱਖ ਜੀ ਉਹ ਆ।
ਹੂੰ।
ਕਿੱਧਰ ਆ, ਮੈਨੂੰ ਤਾਂ ਪਤਾ ਨਹੀਂ ਯਾਰ।
ਕੌਣ ਜਾ ਤੈਨੂੰ ਮੈਂ ਦੱਸਦੀ ਆ। ਆਹ ਦੇਖ, ਆਹ ਦੇ, ਆਹ ਦੇ, ਆਹ ਦੇ, ਹਾਂ ਹਾਂ।
ਹਾਂ, ਅੱਛਾ ਇੱਧਰ।
ਕੋਈ ਬਰੀਕੀ ਕੰਮ ਤਾਂ ਨਹੀਂ ਹੁੰਦਾ ਜ਼ਿਆਦਾ ਆਪਣਾ ਲਿਖਣ ਪੜ੍ਹਨ ਦਾ ਕੁਛ?
ਨਹੀਂ ਨਹੀਂ ਨਹੀਂ, ਮੈਂ ਤਾਂ ਜਮਾਂ ਅਨਪੜ੍ਹ ਹਾਂ।
ਫਿਰ ਤਾਂ ਤੁਹਾਨੂੰ ਦਵਾਈ ਦਿੰਦੇ ਹਾਂ, ਦਵਾਈ ਖਾ ਲਓ, ਠੀਕ ਹੈ।
ਹਾਂ ਦਵਾਈ ਦੇ ਦੇ ਵਧੀਆ ਦਵਾਈ ਨਾ ਜੀ ਨਾ ਸਾਫ਼ ਰਹਿਣ ਅੱਖਾਂ। ਤੇ ਐਨਕ ਨਹੀਂ ਲੱਗੂ ਸੀ।
ਐਨਕ ਦੀ ਲੋੜ ਹੀ ਨਹੀਂ, ਜੋ ਨਿਗਾਹ ਤਾਂ ਸਹੀ ਹੈ ਆਪਣੀ।
ਹਾਂ ਹਾਂ ਹਾਂ।
ਐਨਕ ਦੀ ਲੋੜ ਨਹੀਂ, ਐਨਕ ਦਾ ਨਿਗਾਹ ਤਾਂ ਠੀਕ ਆ ਆਪਣੀ।
14-15 ਸਾਲ ਹੋ ਗਏ, ਉਦੋਂ ਪੋਲੋ ਚ ਪਾਈ ਸੀ। ਬਸ ਸਿਰ ਦੁਖਣੋਂ ਹਟ ਜੇ। ਇਹ ਜਦੋਂ ਆਏ ਹੁਣ ਝੋਲਾ ਝੋਲਾ ਹੋਣ ਲੱਗ ਜਾਂਦਾ ਨਾ, ਸਿਰ ਦੇ ਨਾਲ ਹੀ ਆਉਂਦਾ।
ਨਿਗਾਹ ਸਹੀ ਆ ਜਮਾਂ ਜੀ?
ਹਾਂ, ਨਿਗਾਹ ਤਾਂ ਠੀਕ ਹੈ। ਨੇੜੇ ਦਾ ਕਦੇ ਕੰਮ ਹੀ ਹੈ ਨਹੀਂ ਕੋਈ ਨਾ ਲਿਖਣ ਪੜ੍ਹਨ ਦਾ, ਸੂਈ ਧਾਗੇ ਦਾ ਕੰਮ ਹੈ ਨਹੀਂ।
ਨਹੀਂ, ਲਿਖਣ ਪੜ੍ਹਨ ਦਾ ਤਾਂ ਹੈ ਨਹੀਂ ਕੰਮ ਜਮਾਂ ਜੀ।
ਬਸ ਉਹ ਸੂਈ ਧਾਗੇ ਦਾ ਕੰਮ ਆ। ਦੂਰ ਦੀ ਨਿਗਾਹ ਤਾਂ ਬਿਲਕੁਲ ਹੀ ਸਹੀ ਹੈ ਇਹਨਾਂ ਦੀ।
ਠੀਕ ਹੈ ਜੀ।
ਆ ਦਵਾਈ ਦੋ ਟਾਈਮ ਪਾ ਲੈਣਗੇ, ਇਹਦੇ ਨਾਲ ਠੀਕ ਹੋ ਜਾਣਾ ਇਹਨਾਂ ਨੇ, ਕੋਈ ਐਸੀ ਗੱਲ ਨਹੀਂ।
ਠੀਕ ਹੈ ਜੀ।
ਬੀਪੀ ਦੀ ਗੋਲੀ ਲਗਾਤਾਰ ਲੈਂਦੇ ਰਹਿਣ ਆਪਣੀ ਬਸ।
ਉਹ ਤਾਂ ਲੈਣੀ ਆ ਹਨਾ।
ਸ਼ਹਿਰੇ ਬਣੇ ਬਣਾਏ ਲੈ ਕਰੋ।
ਕੋਈ ਹੋਰ ਲੀੜਾ ਲੱਤਾ ਕੋਈ ਸਿਉਣਾ ਪੈ ਜੇ, ਫਿਰ ਤੇਰੇ ਵਰਗੇ ਨੂੰ ਬੈਠੀ ਵਾਜਾਂ ਮਾਰਦੀ ਆ ਬਈ ਸੂਈ 'ਚ ਧਾਗਾ ਪਾ ਕੇ ਦੇਵੋ।
ਇਹਦਾ ਮੂੰਹ ਕਿਹੜੇ ਪਾਸੇ ਨੂੰ?
ਇੱਧਰ ਨੂੰ, ਇਹਦੇ ਥਾਂ ਨੂੰ, ਇਹਦਾ ਥਾਂ ਨੂੰ, ਇਹਦਾ ਥਾਂ ਨੂੰ।
ਇਹਦਾ ਇਹਦਾ
ਇਹ ਨਹੀਂ ਦਿਸਦੇ, ਇੰਨੇ ਬਰੀਕ ਨਹੀਂ ਦਿੰਦੇ। ਥਾਂ ਨੂੰ, ਥਾਂ ਨੂੰ।
ਠੀਕ ਆ। ਐਨਕ ਲੱਗ ਜੂ, ਨੇੜੇ ਦਾ ਕੰਮ ਕਰਨਾ ਬਰੀਕੀ ਉਹਦੇ ਲਾ ਲਿਆ ਕਰੋ।
ਹਾਂ, ਬਸ ਉਦੋਂ ਲਾਉਂਦੇ। ਤੇ ਆ ਦਵਾਈ ਇਹੋ ਜਿਹੀ ਦੇ ਬਸ ਜਿਹਦੇ ਨਾਲ ਅੱਖਾਂ ਸਾਫ਼ ਰਹਿਣ, ਜਾਲੇ ਜੂਲੇ ਸਭ ਨਿਕਲ ਜਾਣ, ਸਿਰ ਹਟ ਜੇ।
ਸਵੇਰੇ ਸ਼ਾਮ ਬਸ, ਉਹ ਠੀਕ ਹੋ ਜਾਣਾ।
ਮੰਮੀ ਦੀ ਘਟ ਗਈ ਨੇੜ ਦੀ ਨਿਗਾਹ ਤੇ ਹੁਣ ਡਾਕਟਰ ਕਹਿੰਦਾ ਵੀ 2.5 ਨੰਬਰ ਦੀ ਐਨਕ ਲੱਗੂਗੀ, ਵੀ ਜਿਹੜੀ ਦੂਰ ਦੀ ਨਿਗਾਹ ਉਹ ਤੇਰੀ ਜਮਾਂ ਸੈੱਟ ਆ। ਹੁਣ 2.5 ਨੰਬਰ ਦੀ ਐਨਕ ਲੱਗੂਗੀ। ਡਾਕਟਰ ਸੁਰਿੰਦਰ ਸਿੰਘ ਰਾਏਕੋਟੇ ਪਹਿਲਾਂ ਅਪੋਲੋ 'ਚ ਵੀ ਰਹੇ ਆ, ਸ਼ਾਇਦ ਤੁਸੀਂ ਸਾਰੇ ਜਾਣਦੇ ਹੋਵੋਗੇ।
ਹੱਥ ਨੂੰ ਬਰੀਕੀ ਨਾਲ ਮੂੰਹ ਦਿਸੇ ਸਰ ਬਸ ਠੀਕ ਹੈ। ਜੋ ਕੰਮ ਕਰਨਾ ਹੁੰਦਾ ਨਾਲ ਹੀ ਨਹੀਂ ਤਾਂ ਲੱਗ ਡੰਗ
ਹਾਂਜੀ ਹਾਂਜੀ, ਬਸ ਆਏਂ ਆ ਬਈ ਜਦੋਂ ਉਹ ਮਸ਼ੀਨ ਡਾਉਣੀ ਡੂਣੀ ਹੋਵੇ ਉਦੋਂ ਲਾ ਲਈ।
ਬਸ ਉਹਦੇ ਲਾ
ਉਹ ਐਨਕ ਦੀ ਲੋੜ ਤਾਂ ਹੈ ਨਹੀਂ ਸੀ ਤੈਨੂੰ ਮੰਮੀ।
ਲੋੜ ਸੀ, ਸੂਈ 'ਚ ਧਾਗਾ ਨਹੀਂ ਪੈਂਦਾ ਨਾ।
ਚੱਲ ਸੂਈ 'ਚ ਧਾਗਾ ਪਾ ਕੇ ਹੁਣ ਕੀ ਕਰਨਾ?
ਕਿਉਂ ਕੋਈ ਲੀੜਾ ਪਾਟਿਆ, ਦੇੜਿਆ, ਬੁੱਧੜਿਆ ਸਿਉਣਾ ਪੈਂਦਾ ਨਾ।
ਹੁਣ ਕੀ ਸਿਆਉਣੇ ਆ?
ਹੋਰ ਉੱਥੇ ਹੁਣ ਰੂੜੀਆਂ ਤੇ ਸਿੱਟਣੇ ਆ, ਸਿਉਣੇ ਆ, ਸਿਉਣਾ ਹੀ ਪੈਂਦਾ।
ਹੋਰ
ਮਸ਼ੀਨ ਉਹ ਲਾਉਣੇ ਪੈਂਦੇ ਆ ਆਪਣੇ ਕੱਪੜੇ ਮੰਜਿਆਂ ਨੂੰ, ਮੰਜਿਆਂ ਨੂੰ ਉਹ ਵੀ ਸਿਉਂ ਕੇ ਲਾਉਣੇ ਆ ਜਦੋਂ ਸੂਈ 'ਚ ਤਾਂ ਤੇ ਸਿਉਣੇ ਤਾਂ ਪੈਂਦੇ ਹੀ ਆ।
ਕਿਹੜੇ ਕੱਪੜੇ? ਉਹਦਾ ਬਣੇ ਬਣਾਏ ਮਿਲਦੇ ਆ।
ਚੜਨਗੇ ਬਣੇ ਬਣਾ ਕੇ ਮੈਂ ਚੜਾ ਦੇਂਗਾ, ਗੁਸਲੇ ਪਾ ਦੇਂਗਾ ਨਾ।
ਚੱਲ ਇਹ ਕੰਮ ਨਿਬੜਿਆ, ਹੁਣ ਕਿਹਦੇ ਜਾਣਾ?
ਹੁਣ ਪ੍ਰਿੰਸ ਦੇ।
ਸੂਟ ਫੜਨੇ ਹੁਣ।
ਮੈਂ ਉਹ ਤਾਂ ਮੇਚਾ ਲਿਖਾ ਕੇ ਆਉਣੇ ਨੂੰ ਭੇਜਣਾ।
ਹੈਂ,
ਉਹ ਤਾਂ ਊਂ ਹੀ ਬਣਾਏ ਹੁੰਦੇ ਦਿਨ
ਉਹ ਰਹਿਣ ਦੇ, ਬਿਮਾਰ ਤੂੰ ਹੁਣ ਉੱਠੀ ਆ, ਹੁਣ ਕਿਹਨੇ ਦਹੀਂ ਭੱਲੇ ਖਾਣੇ ਆ ਹੁਣ।
ਜੇ ਖਾਣ ਨੂੰ ਜੀ ਕਰਦਾ ਹੋਵੇ। ਚੱਲ ਛੱਡ ਹੁਣ।
ਹਾਂ, ਆਓ ਆ ਗਿਆ ਤੇਰਾ ਪ੍ਰਿੰਸ ਟੇਲਰ, ਇਹ ਮਸ਼ਹੂਰ ਕੀਤਾ ਤੁਹਾਡਾ
ਹੋਰ ਫਿਰ ਸਾਡਾ ਤਾਂ ਪਹਿਲਾਂ ਦਾ ਹੀ ਇਹ ਮਸ਼ਹੂਰ।
Prince silk store. ਹਾਂ, ਕੀ ਐ ਚ
ਓਹੋ, ਚੁੰਨੀਆਂ ਚੁੰਨੀਆਂ ਫੜ। ਹਾਏ, ਮੇਰੇ ਕੜਲ ਚੜ ਗਈ।
ਕਾਹਦੀਆਂ? ਲੋ ਚਲੋ ਜੀ, ਆ ਲੈ
ਓਹੋ ਹੋ ਹੋ ਹੋ।
ਜਾ ਯਾਰ ਮੰਮੀ, ਤੂੰ ਔਖਾ ਕੰਮ ਤੇਰਾ ਤਾਂ।
ਮੇਰਾ ਤਾਂ ਬਹੁਤ ਔਖਾ ਹੈ, ਮੁੜ ਕੇ ਨਹੀਂ ਚੱਕ ਸਕਦੀ ਕੁਛ ਵੀ।
ਤੂੰ ਫਿਰ ਮੈਨੂੰ ਕਹਿ ਦਿੰਦੀ, ਮੈਂ ਚੱਕ ਲੈਂਦਾ। ਹਜੇ ਤੂੰ ਕਹਿੰਦੀ ਆ ਦਹੀਂ ਭੱਲੇ ਖਾਣੇ ਆ।
ਉਹ ਮਾੜਾ ਉਹ ਤਾਕਤ ਵਾਲੀ ਆ, ਤਾਕਤ ਵਾਲਾ।
ਤੇ ਮਾੜਾ ਹੀ ਆ, ਤੂੰ ਜੂਸ ਪੀ, ਜੂਸ ਪੀਨੇ ਆ ਆਪਾਂ।
ਆਹੋ, ਚੱਲ ਆ ਜਾ।
ਚੱਲ
ਆਏ ਨਾਲ ਹੀ ਲੈ ਗਈ ਅੰਤਰਾਂ ਵਾਲੀ ਹਰ ਕੇ। ਮੈਂ ਤਾਂ ਚੁੰਨੀਆਂ ਹੀ ਚੱਕ ਕੇ ਲੈ ਆਈ। ਫਿਰ ਮੈਂ ਚੁੰਨੀਆਂ ਨਾ ਮਿਲ ਕੇ ਇੱਥੇ ਦੇ ਦਾਂਗੀ।
ਇਹ ਆ ਜੀ ਰਾਏਕੋਟ ਪ੍ਰਿੰਸ ਬਾਈ ਹੁਣਾਂ ਦੀ ਦੁਕਾਨ, ਪ੍ਰਿੰਸ ਸਿਲਕ ਸਟੋਰ। ਤੇ ਅਸੀਂ ਤਕਰੀਬਨ ਬਹੁਤ ਸਾਲ ਹੋ ਗਏ, ਸਾਡੀਆਂ ਬੀਬੀਆਂ ਕੋਈ ਪ੍ਰੋਗਰਾਮ ਹੋਵੇ ਇੱਥੋਂ ਹੀ ਕੱਪੜੇ ਸਮਾਉਂਦੀਆਂ। ਚਲ ਭੱਜਿਆ ਕਰਾਂ।
ਚੱਲ।
ਸ਼ੱਕ ਸ਼ੱਕ ਬਸ।
ਹਾਂ, ਬਸ ਵੀ ਬਸ।
ਨਿਬੜ ਗਿਆ ਹੁਣ?
ਹਾਂ, ਨਿਬੜ ਗਿਆ ਮੇਰਾ ਤਾਂ ਸਾਰਾ ਕੁਛ।
ਚਲ ਸੂਟ ਲਿਆਂਦੇ
ਹੂੰ। ਤੂੰ ਕੀ ਜਾਂਦਾ?
ਨਿਗਾਹ।
ਮੈਂ ਐਨਕ ਲਵਾ ਲਈ, ਦਵਾਈ ਲਵਾ ਲਈ।
ਲਾ। ਹੂੰ।
ਦਵਾਈ ਅੱਖਾਂ, ਇਹ ਕਹਿੰਦਾ ਅੱਖਾਂ ਇਹ ਦਵਾਈ ਨੇ ਸਾਫ਼ ਹੋ ਜਾਣੀ।
ਹੂੰ।
ਮੈਂ ਕਿਹਾ ਨਹੀਂ।
ਉਹ
ਨਹੀਂ, ਹੋਰ ਉਹ ਕਹਿੰਦਾ ਤੇਰੀ ਤਾਂ ਨਿਗਾਹ ਪੂਰੀ ਵਧੀਆ
ਹੋਰ
ਕਿਹਦੇ?
ਮੇਰੀ।
ਤੇਰੀ ਤਾਂ ਹੋ ਗਈ, ਮੇਰੀ ਨਹੀਂ ਵਧੀਆ।
ਫਿਰ ਤੁਸੀਂ ਵੀ ਨਾਲ ਹੀ ਚੱਲ ਵੜਨਾ ਸੀ।
ਤੂੰ ਹੋਰ ਹੋਰ ਆਈ ਹੋਏ ਤਾਂ ਲੈਂਜ ਪਵਾਏ ਦੇ ਆਪਣੇ ਜਰਦਾ ਨਾਲ ਲਿਆ।
ਨਾ।
ਮੈਂ ਭਾਈ ਸਾਫ਼ ਕਰਾਉਣਾ ਉਹਦੇ ਲੈਂਸ।
ਕੀ ਉਹਨੇ ਕਰ ਦੇਣੇ ਆ? ਲੈਂਜ ਨਹੀਂ ਸਾਫ਼ ਹੁੰਦੇ ਹੁੰਦੇ।
ਹੂੰ।
ਹੁੰਦੇ ਆ ਕੇ ਕਰਾਏ ਆ ਨੇ, ਕਰਾ ਦਿੰਦੇ।
ਫਿਰ ਉਹਨੇ ਕਰ ਦੇਣੇ ਆ ਉਹ।
ਇਹਦੇ ਪੈਸੇ ਲੱਗਣਗੇ ਪਤਾ।
ਹਾਂ, ਕਿੱਥੋਂ ਹਸਪਤਾਲ ਚੋਂ ਕਰਾਉਣੇ ਆ?
ਹੂੰ, ਉੱਥੋਂ ਲਾ। ਚੌਂਕ
ਆਹ ਦਵਾਈ ਦਿੱਤੀ ਹੈ, ਇੱਥੇ ਨਹੀਂ ਲੰਚ ਪਾਏ ਸੀ ਆਪਣੇ।
ਚੌਂਕ ਦਾ ਭਾਵੇਂ ਦਾ। ਅੱਛਾ, ਇਹ ਉੱਥੋਂ ਲਿਆਈ ਆ।
ਹਾਂ।
ਸੂਟ ਲਿਆਂਦੇ
ਹੂੰ। ਤੂੰ ਕੀ ਜਾਂਦਾ?
ਨਿਗਾਹ।
ਮੈਂ ਐਨਕ ਲਵਾ ਲਈ, ਦਵਾਈ ਲਵਾ ਲਈ।
ਲਾ। ਹੂੰ।
ਦਵਾਈ ਅੱਖਾਂ, ਇਹ ਕਹਿੰਦਾ ਅੱਖਾਂ ਇਹ ਦਵਾਈ ਨੇ ਸਾਫ਼ ਹੋ ਜਾਣੀ। ਹੋਰ ਉਹ ਕਹਿੰਦਾ ਤੇਰੀ ਤਾਂ ਨਿਗਾਹ ਪੂਰੀ ਵਧੀਆ ਮੇਰੀ।
ਕਿਹਦੇ? ਤੇਰੀ ਤਾਂ ਹੋ ਗਈ, ਮੇਰੀ ਨਹੀਂ ਵਧੀਆ।
ਫਿਰ ਤੁਸੀਂ ਵੀ ਨਾਲ ਹੀ ਚੱਲ ਵੜਨਾ ਸੀ।
ਤੂੰ ਹੋਰ ਹੋਰ ਆਈ ਹੋਏ ਤਾਂ ਲੈਂਜ ਪਵਾਏ ਦੇ ਆਪਣੇ ਜਰਦਾ ਨਾਲ ਲਿਆ।
ਨਾ।
ਮੈਂ ਭਾਈ ਸਾਫ਼ ਕਰਾਉਣਾ ਉਹਦੇ ਲੈਂਸ।
ਕੀ ਉਹਨੇ ਕਰ ਦੇਣੇ ਆ।